ਪਹਿਲੀ ਗੱਲ ਤਾਂ ਭਾਜਪਾ ਨੂੰ ਇਹ ਪਤਾ ਹੋਣਾ ਚਾਹੀਦਾ, ਦੋ ਹਜ਼ਾਰ ਤੇਈ ਦਾ ਡਾਟਾ ਪ੍ਰੋਟੈਕਸ਼ਨ ਐਕਟ ਆ, ਇਹਦੀ ਤਰਜਮਾਨੀ ਜਾਂ ਤਾਂ ਇਹਨਾਂ ਨੂੰ ਕਰਨੀ ਨਹੀਂ ਆਉਂਦੀ, ਕਿਉਂਕਿ ਤੁਸੀਂ ਡਾਟਾ ਕਿਸੇ ਵੀ ਅਥਾਰਟੀ ਤੋਂ ਬਿਨਾਂ ਜਿਹੜਾ ਆ ਉਹ ਜਿਹੜਾ ਕਲੈਕਟ ਨਹੀਂ ਕਰ ਸਕਦੇ। ਦੂਜਾ, ਇਹ ਪੋਲਿਟਿਕਸ ਖੇਡਦੇ ਆ। ਅਸਲੀ ਗੱਲ ਹੈ, ਜਿਹੜੇ ਪੈਸੇ ਹੁੰਦੇ ਆ ਉਹ ਕਿਸੇ ਪਾਰਟਿਕੂਲਰ ਬੰਦੇ ਦੇ ਨਹੀਂ ਹੁੰਦੇ, ਉਹ ਟੈਕਸ ਪੇਅਰ ਦੇ ਪੈਸੇ ਹੈਗੇ ਆ। ਉਹ ਅਲਟੀਮੇਟਲੀ ਅਲੱਗ-ਅਲੱਗ ਸਕੀਮਸ ਦੇ ਤਹਿਤ ਉਹ ਜਿਹੜੇ ਜਾਂਦੇ ਆ। ਹੁਣ ਅਸਲੀ ਗੱਲ ਹੈ, ਪਿੰਡਾਂ 'ਚ ਵੰਡ ਨੂੰ ਇਹ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ। ਇਹ ਸਿਰਫ ਉਸ ਨਜ਼ਰੀਏ ਨਾਲ ਜਾ ਰਿਹਾ ਵੀ ਅਸੀਂ ਪਿੰਡਾਂ ਦੇ ਵਿੱਚ ਐਂਟਰੀ ਹੋ ਜਵੇ ਤੇ ਏ ਤੇ ਬੀ ਦੇ ਟੀਮ ਦੇ ਤੌਰ ਤੇ ਖੇਡਦੇ ਆ, ਵੀ ਤਾਂ ਕਿ ਜਿਹੜਾ ਰੌਲਾ ਆ ਇਹ ਜਾਂ ਏ ਟੀਮ ਦਾ ਰਵੇ ਆਮ ਆਦਮੀ ਪਾਰਟੀ ਦਾ ਤੇ ਜਾਂ ਬੀ ਟੀਮ ਜਿਹੜੀ ਜਿਹੜੀ ਇਹਨਾਂ ਦੀ ਬੀਜੇਪੀ ਆ, ਉਹ ਏ ਟੀਮ ਆ, ਆਮ ਆਦਮੀ ਪਾਰਟੀ ਬੀ ਟੀਮ ਆ। ਸੋ ਇਹਨਾਂ ਨੂੰ ਐ ਲੱਗਦਾ ਵੀ ਅਸੀਂ ਦੋਨੇ ਖੇਡੀਏ ਤੇ ਵਿੱਚੋਂ ਕਾਂਗਰਸ ਤੇ ਅਕਾਲੀ ਦਲ ਜਿਹੜਾ ਕੱਢ ਦਈਏ। ਐਕਚੁਅਲ ਗੱਲ ਇੰਨੀ, ਪੋਲਿਟਿਕਸ ਇੰਨੀ ਹੈ। ਉੱਥੇ ਉੱਥੇ ਹੁਣ ਇਹ ਜਾ ਕੇ ਆਮ ਆਦਮੀ ਪਾਰਟੀ ਵਾਲੇ ਰੌਲਾ ਪਾਉਂਦੇ, ਹੁਣ ਕਿਹਨੂੰ ਨਹੀਂ ਪਤਾ ਲੱਗਦਾ ਇਸ ਗੱਲ ਦਾ? ਐਕਚੁਅਲੀ ਅਸਲੀ ਗੱਲ ਹੈ, ਮੈਂ ਕਿਸੇ ਪਾਰਟਿਕੂਲਰ ਬੰਦੇ ਤੇ ਜਿਹੜਾ ਆ ਉਹ ਤੰਜ ਨਹੀਂ ਕੱਸਦਾ ਹੁੰਦਾ, ਬਟ ਅਸਲੀਅਤ ਇਹ ਆ ਵੀ ਇਹ ਏ ਬੀ ਟੀਮਾਂ ਹੈ।
ਪੰਜਾਬ ਸਰਕਾਰ ਦਾ ਇਹ ਵੈਸੇ ਕਿਵੇਂ ਦੇਖਦੇ ਹੋ ਇਹ ਐਕਸ਼ਨ ਜਿਹੜਾ ਬੀਜੇਪੀ ਨੇਤਾਵਾਂ ਤੇ ਹੋਇਆ ਹੈ?
ਦੇਖੋ, ਜਦੋਂ ਰਲ ਕੇ ਖੇਡਣਾ ਹੈਗਾ ਫਿਰ ਏ ਟੀਮ ਹੋਵੇ ਚਾਹੇ ਬੀ ਟੀਮ ਹੋਵੇ, ਕੰਮ ਤਾਂ ਅਸਲੀ ਉਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਇਸ ਸਮੇਂ ਸਾਡੇ ਨਾਲ ਮੌਜੂਦ ਨੇ ਕਾਂਗਰਸ ਵਿਧਾਇਕ Pargat Singh ਹੋਣੀ, ਉਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਫਿਲਹਾਲ ਸਰ, ਅੱਜ ਜਿਹੜਾ ਮੁੱਦਾ ਭਖਿਆ ਹੋਇਆ ਹੈ, ਭਾਜਪਾ ਦੇ ਨੇਤਾਵਾਂ ਦੀ ਜਿਹੜਾ ਹਿਰਾਸਤ 'ਚ ਲਿਆ ਗਿਆ ਪੁਲਿਸ ਵੱਲੋਂ, ਉਹ ਕਹਿ ਰਹੇ ਨੇ ਕਿ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਜਿਹੜੀ ਅਸੀਂ ਸਕੀਮਾਂ ਦਾ ਅਹ, ਲੋਕਾਂ ਨੂੰ ਦੱਸਣ ਜਾ ਰਹੇ ਸੀ, ਲੇਕਿਨ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਕੀ ਕਹਿਣਾ ਚਾਹੋਗੇ?
ਦੇਖੋ, ਅਲਟੀਮੇਟਲੀ ਪਹਿਲੀ ਗੱਲ ਤਾਂ ਭਾਜਪਾ ਨੂੰ ਇਹ ਪਤਾ ਹੋਣਾ ਚਾਹੀਦਾ, ਦੋ ਹਜ਼ਾਰ ਤੇਈ ਦਾ ਡਾਟਾ ਪ੍ਰੋਟੈਕਸ਼ਨ ਐਕਟ ਆ, ਇਹਦੀ ਤਰਜਮਾਨੀ ਜਾਂ ਤਾਂ ਇਹਨਾਂ ਨੂੰ ਕਰਨੀ ਨਹੀਂ ਆਉਂਦੀ, ਕਿਉਂਕਿ ਤੁਸੀਂ ਡਾਟਾ ਕਿਸੇ ਵੀ ਅਥਾਰਟੀ ਤੋਂ ਬਿਨਾਂ ਜਿਹੜਾ ਆ ਉਹ ਜਿਹੜਾ ਕਲੈਕਟ ਨਹੀਂ ਕਰ ਸਕਦੇ। ਦੂਜਾ, ਇਹ ਪੋਲਿਟਿਕਸ ਖੇਡਦੇ ਆ। ਅਸਲੀ ਗੱਲ ਹੈ, ਜਿਹੜੇ ਪੈਸੇ ਹੁੰਦੇ ਆ ਉਹ ਕਿਸੇ ਪਾਰਟਿਕੂਲਰ ਬੰਦੇ ਦੇ ਨਹੀਂ ਹੁੰਦੇ, ਉਹ ਟੈਕਸ ਪੇਅਰ ਦੇ ਪੈਸੇ ਹੈਗੇ ਆ। ਉਹ ਅਲਟੀਮੇਟਲੀ ਅਲੱਗ-ਅਲੱਗ ਸਕੀਮਸ ਦੇ ਤਹਿਤ ਉਹ ਜਿਹੜੇ ਜਾਂਦੇ ਆ। ਹੁਣ ਅਸਲੀ ਗੱਲ ਹੈ, ਪਿੰਡਾਂ 'ਚ ਵੰਡ ਨੂੰ ਇਹ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ। ਇਹ ਸਿਰਫ ਉਸ ਨਜ਼ਰੀਏ ਨਾਲ ਜਾ ਰਿਹਾ ਵੀ ਅਸੀਂ ਪਿੰਡਾਂ ਦੇ ਵਿੱਚ ਐਂਟਰੀ ਹੋ ਜਵੇ ਤੇ ਏ ਤੇ ਬੀ ਦੇ ਟੀਮ ਦੇ ਤੌਰ ਤੇ ਖੇਡਦੇ ਆ, ਵੀ ਤਾਂ ਕਿ ਜਿਹੜਾ ਰੌਲਾ ਆ ਇਹ ਜਾਂ ਏ ਟੀਮ ਦਾ ਰਵੇ ਆਮ ਆਦਮੀ ਪਾਰਟੀ ਦਾ ਤੇ ਜਾਂ ਬੀ ਟੀਮ ਜਿਹੜੀ ਜਿਹੜੀ ਇਹਨਾਂ ਦੀ ਬੀਜੇਪੀ ਆ, ਉਹ ਏ ਟੀਮ ਆ, ਆਮ ਆਦਮੀ ਪਾਰਟੀ ਬੀ ਟੀਮ ਆ। ਸੋ ਇਹਨਾਂ ਨੂੰ ਐ ਲੱਗਦਾ ਵੀ ਅਸੀਂ ਦੋਨੇ ਖੇਡੀਏ ਤੇ ਵਿੱਚੋਂ ਕਾਂਗਰਸ ਤੇ ਅਕਾਲੀ ਦਲ ਜਿਹੜਾ ਕੱਢ ਦਈਏ। ਐਕਚੁਅਲ ਗੱਲ ਇੰਨੀ, ਪੋਲਿਟਿਕਸ ਇੰਨੀ ਹੈ।
ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਅਕਾਲੀ ਦਲ ਤਾਂ ਇਹ ਆਪ ਹੀ ਨਹੀਂ ਇਕਜੁੱਟ ਹੋ ਰਿਹਾ ਹੈਗਾ ਹੈ ਤੇ ਅਕਾਲੀ ਦਲ
ਨਹੀਂ ਨਹੀਂ, ਉਹ ਅਲੱਗ ਗੱਲ ਹੈ, ਪਰ ਜਿਹੜੀ ਇਹਨਾਂ ਦੀ ਸਕੀਮ ਹੈ, ਉਹਦੇ ਤਹਿਤ ਤਾਂ ਇਹ ਇੰਨੀ ਕੁ ਗੱਲ ਹੈਗੀ ਆ। ਸੋ ਮੈਨੂੰ ਲੱਗਦਾ ਕਿ ਇਹ ਰਲ ਕੇ ਖੇਡਣ ਡਏ ਆ, ਹੋਰ ਗੱਲ ਕੁਛ ਨਹੀਂ ਹੈ।
ਜੇ ਗੱਲ ਕੀਤੀ ਜਾਵੇ, ਅੱਜ ਸਰਕਾਰ ਵੱਲੋਂ ਆਦੇਸ਼ ਵੀ ਜਾਰੀ ਕੀਤੇ ਜਾਂਦੇ ਨੇ ਤਮਾਮ ਜਿੰਨੇ ਵੀ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਕਿ ਜਿਹੜੇ ਉੱਥੇ ਲੋਕ ਜਾ ਰਹੇ ਨੇ, ਉਹ ਜਿਹੜੇ ਸਰਕਾਰ ਵੱਲੋਂ ਹੋਣੇ ਚਾਹੀਦੇ ਨੇ ਜਾਂ ਫਿਰ ਉਹ ਲੋਕ ਨੇ ਜਿਨ੍ਹਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ, ਲੇਕਿਨ ਜਦੋਂ ਬੀਜੇਪੀ ਲੀਡਰ ਜਾਂਦੇ ਤੇ ਹਿਰਾਸਤ ਵਿੱਚ ਲਿੱਤੇ ਜਾਂਦੇ।
ਦੇਖੋ, ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਆ ਦੋ ਹਜ਼ਾਰ ਤੇਈ ਦਾ, ਗਵਰਨਮੈਂਟ ਆਫ ਇੰਡੀਆ ਨੇ ਬਣਾਇਆ। ਮੈਂ ਤਾਂ ਇਹੀ ਗੱਲ ਕਹਿ ਰਿਹਾ ਕਿ ਬੀਜੇਪੀ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ। ਲੇਕਿਨ ਦੂਸਰੀ ਗੱਲ ਹੈ ਕਿ ਜਦੋਂ ਇਹ ਪੋਲਿਟਿਕਸ ਖੇਡਦੇ ਆ, ਇਹਨਾਂ ਨੇ ਕਿਤੇ ਘਰੋਂ ਲਿਆ ਕੇ ਪੈਸੇ ਦਿੱਤੇ ਆ ਜਾਂ ਆਮ ਆਦਮੀ ਪਾਰਟੀ ਨੇ ਜਾਂ ਬੀਜੇਪੀ ਨੇ, ਕੋਈ ਵੀ ਸਰਕਾਰਾਂ ਜਿਹੜੀਆਂ ਹੁੰਦੀਆਂ, ਉਹ ਕਦੀ ਵੀ ਆਪਣੇ ਘਰੋਂ ਲਿਆ ਕੇ ਪੈਸੇ ਨਹੀਂ ਦਿੰਦੀਆਂ। ਸੋ ਇਹਦਾ ਮਤਲਬ ਇਹ ਹੋਇਆ ਵੀ ਡਾਟਾ ਪ੍ਰੋਟੈਕਸ਼ਨ ਐਕਟ ਜਿਹੜਾ ਆ, ਉਹ ਇਹਨਾਂ ਨੂੰ ਪ੍ਰੋਟੈਕਟ ਤਾਂ ਇਸ ਗੱਲ ਨੂੰ ਕਰਦਾ ਹੀ ਹੈ ਨਾ, ਲੇਕਿਨ ਐਟ the same time ਇਹ ਕਿਉਂਕਿ ਪਿੰਡਾਂ ਦੇ ਵਿੱਚ ਚਾਹੁੰਦੇ ਆ ਵੀ ਜਾਂ ਆਮ ਆਦਮੀ ਪਾਰਟੀ ਦੀ ਗੱਲ ਹੋਵੇ ਤੇ ਜਾਂ ਬੀਜੇਪੀ ਦੀ ਗੱਲ ਹੋਵੇ, ਗੱਲ ਤਾਂ ਇੱਥੇ ਖੜੀ।
ਜੇ ਗੱਲ ਕੀਤੀ ਜਾਵੇ, ਇਸ ਨੂੰ ਲੈ ਕੇ ਹੀ ਜਿਹੜੇ ਬੀਜੇਪੀ ਲੀਡਰ ਨੇ ਵਿਜੇ ਸਾਂਪਲਾ, ਉਹਨਾਂ ਨੂੰ ਅਸੀਂ ਸਵਾਲ ਕੀਤਾ ਹੈ, ਜਿਹੜੇ ਤੁਸੀਂ ਸਵਾਲ ਕੀਤੇ ਸੀਗੇ, ਜਿਹੜੇ ਜਵਾਬ ਦਿੱਤੇ ਸਵਾਲਾਂ ਦੇ, ਉਹ ਕਹਿ ਰਹੇ ਨੇ ਕਿ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਜਿਹੜੀ ਸਕੀਮ ਹੈਗੀ ਆ, ਜਿਹੜੀ ਦੱਸੀ ਜਾ ਰਹੀ ਹੈ ਲੋਕਾਂ ਨੂੰ, ਉਹ 'ਚ ਤਾਂ ਕਾਂਗਰਸ ਆ ਕੇ ਵੀ ਜਿਹੜਾ ਲੋਕਾਂ ਨੂੰ ਦੱਸੇ ਇਸ ਬਾਰੇ, ਕਾਂਗਰਸ ਵੀ ਸ਼ਮੂਲੀਅਤ ਕਰੇ।
ਮੈਂ ਬੇਨਤੀ ਕਰਾਂਗਾ ਸਾਡੇ ਮਾਨਯੋਗ ਮੁੱਖ ਮਹਿਮਾਨ ਪਦਮ ਸ਼੍ਰੀ ਅਰਜੁਨ ਅਵਾਰਡੀ ਸਰਦਾਰ Pargat Singh ਜੀ ਨੂੰ ਕਿ ਉਹ ਸ਼੍ਰੀ ਸ਼ਮੀਰ ਦਾ ਓਲੰਪੀਅਨ।
ਇਹ ਸਮਝੇ ਨਹੀਂ, ਮੇਰੇ ਕਹਿਣ ਦਾ ਮਤਲਬ ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਆ, ਉਹਨੂੰ ਅਲਟੀਮੇਟਲੀ ਤਾਂ ਇਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਵੀ ਅਸੀਂ ਉਹ ਉਹ ਜਿਹੜਾ ਪਬਲਿਕ ਉਹਦੇ ਵਿੱਚ ਨਹੀਂ ਲਿਆ ਸਕਦੇ।
ਪਰ ਬੀ ਟੀਮ ਨੂੰ ਲੈ ਕੇ ਤੁਸੀਂ ਸਵਾਲ ਕਰ ਰਹੇ, ਅਸੀਂ ਉਹ ਵੀ ਪੁੱਛਿਆ ਹੈਗਾ ਆ, ਉਹ ਕਹਿੰਦੇ ਸਭ ਨੂੰ ਪਤਾ ਬੀ ਟੀਮ ਕਿਹੜੀ ਹੈ।
ਬੀ ਟੀਮ ਤਾਂ ਇਹ ਦੇਖੋ, ਦੁਨੀਆ ਦੇ ਉੱਤੇ ਹੁਣ ਜਿਹੜੀ ਇਹਨਾਂ ਦੀ ਬੀਜੇਪੀ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ, ਪੈਂਤੀ ਹਜ਼ਾਰ ਏਕੜ ਨੂੰ ਅਕਵਾਇਰ ਕਰ ਰਹੀ ਆ। ਇਹ ਹੁਣੇ ਇੱਥੇ ਪੰਜਾਬ 'ਚ ਕੀ ਕਰਕੇ ਹਟੇ ਆ? ਪੈਂਹਠ ਹਜ਼ਾਰ ਏਕੜ ਦੀ ਨੋਟ ਨੋਟੀਫਿਕੇਸ਼ਨ ਕੀਤੀ ਸੀ, ਠੀਕ ਆ। ਇੱਥੇ ਇਹ ਰੌਲਾ ਪਾਉਂਦੇ ਸੀ, ਉੱਥੇ ਉੱਥੇ ਹੁਣ ਇਹ ਜਾ ਕੇ ਆਮ ਆਦਮੀ ਪਾਰਟੀ ਵਾਲੇ ਰੌਲਾ ਪਾਉਂਦੇ। ਹੁਣ ਕਿਹਨੂੰ ਨਹੀਂ ਪਤਾ ਲੱਗਦਾ ਇਸ ਗੱਲ ਦਾ? ਐਕਚੁਅਲੀ ਅਸਲੀ ਗੱਲ ਹੈ, ਮੈਂ ਕਿਸੇ ਪਾਰਟਿਕੂਲਰ ਬੰਦੇ ਤੇ ਜਿਹੜਾ ਆ ਉਹ ਤੰਜ ਨਹੀਂ ਕੱਸਦਾ ਹੁੰਦਾ, ਬਟ ਅਸਲੀਅਤ ਇਹ ਆ ਵੀ ਇਹ ਏ ਬੀ ਟੀਮਾਂ ਹੈ।
ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮਹਿਮਾਨ ਜੀ ਨੂੰ ਕਿ ਉਹ ਸਾਡੇ ਸ਼੍ਰੀ ਸ਼ਮੀਰ ਲਾਲ, Olympian selector from Hockey India, ਇਹਨਾਂ ਨੂੰ ਇੱਕ ਸਮਰਪਿਤ ਭੇਟ ਕਰਨ।
ਤੇ ਤੁਸੀਂ ਫੋਟੋ ਕ੍ਰੈਡਿਟ ਨੂੰ ਲੈ ਕੇ ਵੀ ਕਿਹਾ ਸੀਗਾ ਕਿ ਜਿਹੜਾ ਫੋਟੋ ਕ੍ਰੈਡਿਟ ਨੂੰ ਲੈ ਕੇ ਹੀ ਜਿਹੜਾ ਸਭ ਕੁਝ ਹੋ ਰਿਹਾ ਹੈਗਾ, ਰਾਜਨੀਤੀ ਜਿਹੜੀ ਹੋ ਰਹੀ ਹੈ, ਅਸੀਂ ਉਹਨੂੰ ਲੈ ਕੇ ਵੀ ਪੁੱਛਿਆ, ਉਹ ਕਹਿ ਰਹੇ ਕਿ ਇੰਨਾ ਹੀ ਸ਼ੌਂਕ ਹੈ ਤਾਂ Pargat Singh ਹੋਣੀ ਆਪ ਆ ਕੇ ਫੋਟੋ ਕਰਾ ਲਓ।
ਨਹੀਂ ਨਹੀਂ, ਮੈਂ ਮੈਂ ਕਦੀ, ਦੇਖੋ, ਸਾਂਪਲਾ ਸਾਹਿਬ ਵੱਡੇ ਭਾਈ ਸਾਹਿਬ ਆ, ਸੋ ਮੈਂ ਕਦੀ ਕਿਸੇ ਪਰਸਨਲ ਬੰਦੇ ਨੂੰ ਨਹੀਂ, ਮੈਂ ਤਾਂ ਪਾਲਿਸੀਜ਼ ਤੇ ਗੱਲ ਕਰਦਾ।
ਜੇ ਗੱਲ ਕੀਤੀ ਜਾਵੇ ਤੇ ਕਿਉਂਕਿ ਪੰਜਾਬ ਸਰਕਾਰ ਦਾ ਇਹ ਵੈਸੇ ਕਿਵੇਂ ਦੇਖਦੇ ਹੋ ਇਹ ਐਕਸ਼ਨ ਜਿਹੜਾ ਬੀਜੇਪੀ ਨੇਤਾਵਾਂ ਤੇ ਹੋਇਆ ਹੈ?
ਦੇਖੋ, ਜਦੋਂ ਰਲ ਕੇ ਖੇਡਣਾ ਹੈਗਾ, ਫਿਰ ਏ ਟੀਮ ਹੋਵੇ ਚਾਹੇ ਬੀ ਟੀਮ ਹੋਵੇ, ਕੰਮ ਤਾਂ ਅਸਲੀ ਉਹੀ ਹੈ।
ਸਰ, ਜੇ ਗੱਲ ਕੀਤੀ ਜਾਵੇ ਤੇ ਤੁਸੀਂ ਵਿਧਾਇਕ ਹੋ ਆਪਣੇ ਹਲਕੇ ਤੋਂ, ਲੇਕਿਨ ਤੁਹਾਡੇ ਹੀ ਹਲਕੇ ਦੇ ਵਿੱਚ ਇੱਕ ਡਾਕਟਰ ਨੂੰ ਜਿਹੜਾ ਗੋਲੀ ਮਾਰ ਦਿੱਤੀ ਜਾਂਦੀ ਹੈ ਕੁਝ ਜਿਹੜੇ ਅਗਿਆਤ ਹਮਲਾਵਰ ਵੱਲੋਂ, ਪੁਲਿਸ ਨੇ ਬੇਸ਼ੱਕ ਮਾਮਲਾ ਦਰਜ ਕਰ ਲਿਆ।
ये दूसरा सेमीफाइनल जिसमें हॉकी पंजाब और उड़ीसा के बीच एक बहुत ही जबरदस्त संघर्ष चलता हुआ फिलहाल टू के स्कोर से आगे चलती हुई उड़ीसा। अभी पंद्रह पंद्रह मिनट के दो क्वार्टर बाकी हैं।
ਕੀ ਦੇਖਦੇ ਹੋ ਕਿਵੇਂ ਲਾਅ ਐਂਡ ਆਰਡਰ ਨੂੰ?
ਦੇਖੋ, ਲਾਅ ਐਂਡ ਆਰਡਰ ਤਾਂ ਬਹੁਤ ਮਾੜਾ ਇਸ ਸਰਕਾਰ ਦੇ ਵਿੱਚ ਹੈਗਾ। ਲਾਅ ਐਂਡ ਆਰਡਰ ਮਤਲਬ ਟੋਟਲੀ ਕਲੈਪਸ ਕਰ ਚੁੱਕਿਆ, ਕਿਉਂਕਿ ਸਰਕਾਰ ਜਿਹੜੀ ਆ ਉਹ ਕਦੀ ਇਨਵੈਸਟ ਪੰਜਾਬ ਦੀ ਗੱਲ ਕਰਦੀ, ਕਦੀ ਕਿਸੇ ਦੀ ਗੱਲ ਕਰਦੀ, ਲੇਕਿਨ ਲੋਕਾਂ ਦੀ ਜਿੰਨਾ ਚਿਰ ਜਾਨ ਮਾਲ ਦੀ ਰਾਖੀ ਨਹੀਂ ਹੈ, ਇਨਵੈਸਟਰ ਕਿਹੜਾ ਆਊਗਾ ਇੱਥੇ?
पिछले साल की विजेता टीम है पंजाब, काफी अचीवमेंट रही है पंजाब की। में सीनियर नेशनल चैंपियन बने मेन सेक्शन में।
उसके बाद सब जूनियर नेशनल चैंपियन बने और अगर जूनियर नेशनल में पंजाब की टीम लड़ती है, पंजाब की टीम का एक इतिहासिक मौका होगा और एक मिसाल बनेगी।
ਜੇ ਗੱਲ ਕੀਤੀ ਜਾਵੇ ਤੇ ਹੁਣ ਕਿਉਂਕਿ ਤਰਨ ਤਾਰਨ ਦੇ ਵਿੱਚ ਵੀ ਜਿਹੜੇ ਬਾਈ ਇਲੈਕਸ਼ਨ ਹੋਣੇ ਹੈਗੇ ਆ, ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਹੈਗਾ ਆ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਐਲਾਨ ਦਿੱਤਾ ਗਿਆ, ਬੀਜੇਪੀ ਵੱਲੋਂ ਵੀ, ਤੇ ਕਾਂਗਰਸ ਕਿਵੇਂ ਦੇਖਦੀ ਇਸ ਨੂੰ?
ਕਾਂਗਰਸ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਅਨਾਉਂਸਮੈਂਟ ਵੀ ਕਰ ਦਊ।
ਲੱਗ ਨਹੀਂ ਰਿਹਾ ਲੇਟ ਹੋ ਰਿਹਾ ਥੋੜਾ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਠੀਕ ਹੈ, ਕਿਉਂਕਿ ਹਜੇ ਇਲੈਕਸ਼ਨ ਵੀ ਅਨਾਉਂਸ ਨਹੀਂ ਹੋਇਆ। ਇਹ ਠੀਕ ਹੈ ਵੀ ਉੱਥੇ ਇੰਡੀਕੇਸ਼ਨ ਜਿਹੜੀ ਉਹ ਲਗਭਗ ਚਲੋ ਲੀਡਰਸ ਨੇ ਉਹਦੇ ਤੇ ਸ਼ਾਇਦ ਡਿਸੀਜਨ ਲੈ ਲਿਆ।
ਤੇ ਹੁਣ ਲੱਗ ਰਿਹਾ ਹੈਗਾ, ਕਿਉਂਕਿ ਅੱਜ ਤੁਸੀਂ ਡਾਕਟਰ ਨੂੰ ਵੀ ਮਿਲ ਕੇ ਆਏ ਹੋ, ਉਹਨਾਂ ਨੇ ਵੀ ਦੱਸਿਆ, ਉਹ ਕਿਤੇ ਨਾ ਕਿਤੇ ਕਹਿ ਰਹੇ ਹੈ ਕਿ ਉਹਦਾ ਨਾਲ ਜਿਹੜੀ ਹੈਪਨਿੰਗ ਹੋਈ ਹੈ, ਸ਼ਾਇਦ ਹੋ ਸਕਦਾ ਹੈ ਕਿਡਨੈਪਿੰਗ।
ਕਿਡਨੈਪ, ਸ਼ਾਇਦ ਕਿਡਨੈਪਿੰਗ ਦਾ ਮਾਮਲਾ ਹੈਗਾ, ਕਿਉਂਕਿ ਅਦਰਵਾਈਜ਼ ਡਾਕਟਰ ਸਾਹਿਬ ਨੇ ਇਹ ਜ਼ਰੂਰ ਕਿਹਾ ਇਹ ਜ਼ਰੂਰ ਕਿਹਾ ਹੈਗਾ ਕਿ ਜਿਹੜਾ ਉਹਨਾਂ ਨੇ ਮੈਨੂੰ ਕਿਹਾ ਵੀ ਪਿੱਛੇ ਤੁਸੀਂ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ।
ਅਗਰ ਗੱਲ ਕੀਤੀ ਜਾਵੇ ਸਰ, ਹੁਣ ਲੇਟੈਸਟ ਹੀ ਜਿਹੜਾ ਸਾਨੂੰ ਮਾਮਲਾ ਪਤਾ ਲੱਗ ਰਿਹਾ ਹੈਗਾ ਆ ਕਿ ਰਾਣੇ ਗੁਰਜੀਤ ਨੇ ਕੁਲਬੀਰ ਜੀਰੇ ਦੀ ਤੁਲਨਾ ਜਿਹੜੀ ਰਾਵਣ ਦੇ ਨਾਲ ਕਰ ਦਿੱਤੀ ਗਈ ਹੈ, ਮਤਲਬ ਕਿਤੇ ਨਾ ਕਿਤੇ ਕਾਂਗਰਸ 'ਚ ਵਿਵਾਦ ਵੱਧਦਾ ਪਿਆ।
ਮੈਨੂੰ ਨਹੀਂ ਪਤਾ ਯਾਰ, ਮੈਂ ਇਹਦੇ ਤੇ ਕਮੈਂਟ ਨਹੀਂ ਕਰਨਾ।
ਕੁਲਬੀਰ ਜੀਰੇ ਨੇ ਕੀਤੀ ਹੈ ਰਾਣੇ ਤੇ।
ਨਹੀਂ, ਮੈਨੂੰ ਨਹੀਂ ਪਤਾ ਯਾਰ, ਮੈਂ ਮੈਂ ਨਾ ਉਹ ਸੁਣੀ ਹੈਗੀ ਆ, ਨਾ ਮੈਨੂੰ ਇਸ ਗੱਲ ਦਾ ਪਤਾ ਹੈ।
ਤੇ ਪਰ ਲੱਗ ਨਹੀਂ ਰਿਹਾ ਹੈਗਾ ਕਿ ਕਾਂਗਰਸ 'ਚ ਹਜੇ ਵੀ ਜਿਹੜੀ ਧੜੇਬਾਜ਼ੀ ਆ ਉਹ ਚੱਲ ਰਹੀ ਹੈਗੀ ਆ? ਬੇਸ਼ੱਕ ਹੋਰ ਪਾਰਟੀਆਂ ਦੇ ਵਿੱਚ ਵੀ ਜਿਹੜਾ ਮਾਮਲਾ ਉੱਪਰ ਨਹੀਂ ਆਉਂਦਾ, ਲੇਕਿਨ ਖੁੱਲ ਕੇ ਸਾਹਮਣੇ ਆਉਂਦਾ।
ਬਈ ਪੰਜਾਬੀਓ, ਤੁਹਾਡਾ ਰੌਲਾ ਨਹੀਂ ਸੁਣਨ ਨੂੰ ਮਿਲ ਰਿਹਾ, ਥੋੜਾ ਹੂਟਿੰਗ ਤੇ ਕਰੋ।
ਕੋਈ ਇਹੋ
ਤੇ ਹੁਣ ਕੀ ਕਹਿਣਾ ਚਾਹੋਗੇ, ਜਿਹੜਾ ਬੀਜੇਪੀ ਲੀਡਰਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਆ ਥਾਣੇ ਦੇ ਬਾਹਰ, ਔਰ ਜਿਹੜਾ ਅੱਜ ਉਹ ਗਵਰਨਰ ਨੂੰ ਵੀ ਮਿਲ ਕੇ ਆਏ ਨੇ ਤੇ ਗਵਰਨਰ ਨੂੰ ਵੀ ਉਹਨਾਂ ਨੇ ਜਿਹੜਾ ਇਸ ਗੱਲ ਨੂੰ ਲੈ ਕੇ ਆਪਣਾ ਮੁੱਦਾ ਅੱਗੇ ਰੱਖਿਆ ਹੈ, ਕੀ ਦੇਖਦੇ ਹੋ?
ਉਸ ਤੋਂ ਪਹਿਲਾਂ ਅੱਜ ਪਹਿਲਾਂ ਸਵੇਰ ਬਾਰਾਂ ਵਜੇ ਪਹਿਲਾ ਸੈਮੀਫਾਈਨਲ ਖੇਡਿਆ ਗਿਆ ਹਰਿਆਣਾ ਤੇ ਯੂਪੀ ਦੀ ਟੀਮਾਂ ਦੇ ਦਰਮਿਆਨ, ਜਿਸ ਵਿੱਚ ਹਰਿਆਣਾ ਨੇ ਯੂਪੀ ਨੂੰ ਤਿੰਨ ਜ਼ੀਰੋ ਨਾਲ ਹਰਾ ਕੇ ਫਾਈਨਲ ਵਿੱਚ ਪ੍ਰਵੇਸ਼ ਕੀਤਾ।
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ, ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਆ, ਬੀਜੇਪੀ ਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ। ਉਹਨਾਂ ਦੀ ਸਰਕਾਰ ਨੇ ਤਾਂ ਬਣਾਇਆ ਆ ਗਵਰਨਮੈਂਟ ਆਫ ਇੰਡੀਆ ਦੇ ਵਿੱਚ।
ਤੇ ਹੁਣ ਦੂਸਰਾ ਸੈਮੀਫਾਈਨਲ ਚੱਲ ਰਿਹਾ ਹੈ ਪੰਜਾਬ ਅਤੇ ਉੜੀਸਾ ਦੇ ਦਰਮਿਆਨ।
ਤੇ ਦੂਜਾ ਇਹ ਆ ਕਿ ਜਦੋਂ ਰਲ ਕੇ ਖੇਡੋਗੇ ਫਿਰ ਸਾਰਾ ਕੁਝ ਤਾਂ ਹੋਊਗਾ।
ਸਕੋਰ ਹੈ ਉੜੀਸਾ ਦੋ, ਪੰਜਾਬ ਇੱਕ।
ਸਿਰਫ ਇੱਕ ਲਾਈਮ ਲਾਈਟ ਲੈਣ ਲਈ ਦੋ ਪਾਰਟੀਆਂ ਜਿਹੜਾ ਆ ਉਹ ਇਹੋ ਜਿਹਾ ਐਕਟ ਕਰ।
Let's welcome back both the teams for the third quarter of the match.
Rekha Gupta ਜਿਹੜੇ ਦਿੱਲੀ ਦੇ ਸੀਐਮ ਨੇ, ਉਹਨਾਂ ਤੇ ਜਿਹੜਾ ਹਮਲਾ ਹੁੰਦਾ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਸੀਐਮ ਸਿਕਿਉਰਿਟੀ ਹੋਣ ਦੇ ਬਾਅਦ ਵੀ ਇਦਾਂ ਦਾ ਹਮਲਾ ਹੋ ਗਿਆ?
ਤੀਸਰਾ ਕੁਆਟਰ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਮੈਂ ਦਰਸ਼ਕਾਂ ਨੂੰ ਬੇਨਤੀ ਕਰਾਂਗਾ, ਇੱਕ ਵਾਰ ਜ਼ੋਰਦਾਰ ਤਾਲੀਆਂ ਮਾਰ ਕੇ।
ਮਾੜੀ ਗੱਲ ਹੈਗੀ ਆ, ਮਾੜੀ ਗੱਲ ਹੈਗੀ ਆ, ਕਿਉਂਕਿ ਸੰਵਾਦ ਦੇ ਨਾਲ ਜਿਹੜਾ ਆ ਅੱਗੇ ਵਧਣ ਦੀ ਜ਼ਰੂਰਤ ਹੁੰਦੀ ਆ।
आदमी वो नहीं, हालात बदल दे तो आदमी वो है जो हालात बदल देते हैं।
ਜੇ ਕਿਸੇ ਦੇ ਕੋਈ ਗ੍ਰੀਵੈਂਸਸ ਹੈਗੇ ਆ ਤੇ ਉਹਨੂੰ ਮੈਨੂੰ ਲੱਗਦਾ ਉਹਦੇ ਸੰਵਾਦ ਦੇ ਵਿੱਚ ਲਿਆ ਕੇ ਹੀ ਅੱਗੇ ਵਧਾਉਣਾ।
Come on, Tigers!
ਆਖਰੀ ਸਵਾਲ, ਨਵਜੋਤ ਸਿੰਘ ਸਿੱਧੂ ਜਿਹੜਾ ਹੁਣ ਕਾਮੇਡੀਅਨ ਸ਼ੋਅ 'ਚ ਚਲੇ ਗਏ ਨੇ, ਉਹਨਾਂ ਦੇ ਵਾਈਫ ਜਿਹੜੇ ਐਕਟਿਵ ਹੋ ਗਏ ਨੇ ਪੋਲਿਟਿਕਸ ਦੇ ਵਿੱਚ, ਤੇ ਉਸ ਨੂੰ ਲੈ ਕੇ ਕਿਵੇਂ ਦੇਖਦੇ? ਨਵਜੋਤ ਸਿੰਘ ਸਿੱਧੂ ਕੀ ਦੁਬਾਰਾ ਐਕਟਿਵ ਹੋਣਗੇ ਸਤਾਈ ਦੇ ਇਲੈਕਸ਼ਨ?
ਦੇਖੋ, ਮੈਂ ਉਹਨਾਂ ਬਾਰੇ ਕਹਿ ਨਹੀਂ ਸਕਦਾ ਕਿਉਂਕਿ ਪਿਛਲੇ ਸਮੇਂ 'ਚ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ।
कौन कहता है कि आसमां में सुराख नहीं होता?
ਬਿਲਕੁਲ।
एक पत्थर में कभी अक्सर उठा यारो।
ਸੋ ਇਹ ਸਨ ਕਾਂਗਰਸ ਵਿਧਾਇਕ Pargat Singh. ਇਹਨਾਂ ਨੇ ਕਿਹਾ ਹੈ ਕਿ ਇਹਨਾਂ ਨੇ ਕਿਹਾ ਹੈ ਕਿ ਜਿਹੜਾ ਬੀਜੇਪੀ ਨੇਤਾਵਾਂ ਨੂੰ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਅਰੈਸਟ ਕੀਤਾ ਗਿਆ ਹੈ ਜਾਂ ਹਿਰਾਸਤ 'ਚ ਲਿਆ ਗਿਆ ਹੈ, ਉਹ ਇੱਕ ਜਿਹੜੀ ਰਾਜਨੀਤੀ ਦੇ ਤੌਰ ਤੇ ਇਹ ਸਭ ਕੁਝ ਚੱਲ ਰਿਹਾ ਹੈ।